ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਸਤਾਈ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸਤਾਈ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਪਦਮ ਸ਼੍ਰੀ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ ਮਹਾਵਤ ਕੌਣ ਬਣੀ ਹੈ? ਹਾਂਜੀ, ਪਦਮ ਸ਼੍ਰੀ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ ਮਹਾਵਤ ਬਣੀ ਆ ਪਾਰਵਤੀ ਬਰੂਆ। Option number A is the right answer. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮਹਾਵਤ ਦਾ ਕੀ ਮਤਲਬ ਆ। ਜਿਹੜੇ ਮਹਾਵਤ ਦਾ ਇੱਥੇ ਮਤਲਬ ਹੁੰਦਾ ਵਾ, ਜੋ ਹਾਥੀ ਚਲਾਉਂਦੇ ਆ ਉਹਨਾਂ ਨੂੰ ਮਹਾਵਤ ਬੋਲ ਦਿੱਤਾ ਜਾਂਦਾ, ਠੀਕ ਹੈ। ਤੇ ਪਾਰਵਤੀ ਬਰੂਆ ਇਸ ਤਰ੍ਹਾਂ ਦੀ ਪਹਿਲੀ ਮਹਿਲਾ ਮਹਾਵਤ ਬਣੀ ਆ ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਵਾ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਪਾਰਵਤੀ ਬਰੂਆ, ਇਹ ਅਸਮ ਦੀ ਪਾਰਵਤੀ ਬਰੂਆ, ਸੜਸਠ ਸਾਲ ਦੀ ਉਮਰ ਆ ਇਹਨਾਂ ਦੀ, ਤੇ ਇਹਨਾਂ ਨੂੰ ਸਮਾਜਿਕ ਕਾਰਜ ਯਾਨੀ ਕਿ ਪਸ਼ੂ ਕਲਿਆਣ ਦੇ ਖੇਤਰ ਵਿੱਚ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ, ਐਲਾਨ ਹੋਇਆ ਹੈ, ਠੀਕ ਹੈ। ਤੇ ਰੀਸੈਂਟਲੀ ਇੱਕ ਸੌ ਬੱਤੀ ਪਦਮ ਪੁਰਸਕਾਰਾਂ ਦਾ ਐਲਾਨ ਕੀਤਾ ਗਿਆ ਵਾ, ਜਿਹਦੇ ਵਿੱਚੋਂ ਪੰਜ ਪਦਮ ਵਿਭੂਸ਼ਣ ਆ। ਪੰਜ ਪਦਮ ਵਿਭੂਸ਼ਣ ਕਿਹਨੂੰ ਕਿਹਨੂੰ ਮਿਲੇ ਆ, ਉਹਨਾਂ ਬਾਰੇ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਆ ਵੈਜੰਤੀ ਮਾਲਾ ਬਾਲੀ। ਇਹ ਇੱਕ ਫੇਮਸ ਐਕਟਰਸ ਆ ਤੇ ਇਹਨਾਂ ਨੇ ਤੇਰਾਂ ਸਾਲ ਦੀ ਉਮਰ ਵਿੱਚ ਤਮਿਲ ਫਿਲਮਾਂ ਵਿੱਚ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ, ਤੇ ਇਹਨਾਂ ਨੇ ਆਸ਼ਾ, ਨਵਾਂ ਦੌਰ, ਸਾਧਨਾ, ਮਧੂਵਤੀ ਵਰਗੀਆਂ ਜਿਹੜੀਆਂ ਸ਼ਾਨਦਾਰ ਫਿਲਮਾਂ ਇਹ ਕੀਤੀਆਂ ਸੀਗੀਆਂ। ਨੈਕਸਟ ਹੈ ਜੀ ਬਿੰਦੇਸ਼ਵਰ ਪਾਠਕ। ਬਿੰਦੇਸ਼ਵਰ ਪਾਠਕ ਦੀ ਜੇ ਅਸੀਂ ਗੱਲ ਕਰੀਏ ਤਾਂ ਇਹ ਸੁਲਭ ਇੰਟਰਨੈਸ਼ਨਲ ਦੇ ਸੰਸਥਾਪਕ ਆ, ਤੇ ਬਿੰਦੇਸ਼ਵਰ ਪਾਠਕ ਨੂੰ ਮਰਨ ਉਪਰੰਤ ਪਦਮ ਵਿਭੂਸ਼ਣ ਪੁਰਸਕਾਰ ਦਿੱਤਾ ਗਿਆ। ਮੈਂ ਪਦਮ ਵਿਭੂਸ਼ਣ ਦੀ ਗੱਲ ਕਰ ਰਹੀ ਹਾਂ। ਰੀਸੈਂਟਲੀ ਪਦਮ ਪੁਰਸਕਾਰਾਂ ਦੇ ਐਲਾਨ ਹੋਇਆ, ਜਿਹਦੇ ਵਿੱਚ ਇੱਕ ਸੌ ਬੱਤੀ ਲੋਕਾਂ ਨੂੰ ਇੱਕ ਸੌ ਬੱਤੀ ਲੋਕਾਂ ਨੂੰ ਪਦਮ ਅਵਾਰਡ ਦਿੱਤੇ ਜਾਣੇ ਆ, ਠੀਕ ਹੈ। ਤੇ ਉਹਨਾਂ ਦੇ ਵਿੱਚੋਂ ਪੰਜ ਆ ਪਦਮ ਵਿਭੂਸ਼ਣ, ਤੇ ਪੰਜ ਪਦਮ ਵਿਭੂਸ਼ਣ ਦੇ ਬਾਰੇ ਮੈਂ ਗੱਲ ਕਰ ਰਹੀ ਹਾਂ ਕਿ ਕਿੰਨਾਂ ਨੂੰ ਮਿਲਨੇ ਆ। ਪਹਿਲਾਂ ਮੈਂ ਤੁਹਾਨੂੰ ਦੱਸ ਦਿੱਤਾ ਵਾ ਵੈਜੰਤੀ ਮਾਲਾ ਬਾਲੀ, ਤੇ ਸੈਕਿੰਡ ਆ ਜੀ, ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸੈਕਿੰਡ ਤੇ ਆ ਬਿੰਦੇਸ਼ਵਰ ਪਾਠਕ, ਤੇ ਇਹਨਾਂ ਨੂੰ ਦੋ ਹਜ਼ਾਰ ਤਿੰਨ ਵਿੱਚ ਪਦਮ ਭੂਸ਼ਣ ਨਾਲ ਵੀ ਸਨਮਾਨਿਤ ਕੀਤਾ, ਤੇ ਪੰਦਰਾਂ ਅਗਸਤ ਦੋ ਹਜ਼ਾਰ ਤੇਈ ਨੂੰ ਇਹਨਾਂ ਦੀ ਮੌਤ ਹੋ ਗਈ ਸੀ, ਤੇ ਹੁਣ ਇਹਨਾਂ ਨੂੰ ਮਰਨ ਉਪਰੰਤ ਪਦਮ ਵਿਭੂਸ਼ਣ ਦਿੱਤਾ ਜਾਣਾ ਵਾ, ਠੀਕ ਹੈ। ਤੇ ਨੈਕਸਟ ਹੈ ਕੋਨੀਡੇਲਾ ਚਿਰੰਜੀਵੀ।
ਇਹ ਅਠਾਹਠ ਸਾਲਾਂ ਦੇ ਅਭਿਨੇਤਾ ਨੇ, ਤੁਹਾਡੇ ਸਾਹਮਣੇ ਆ, ਠੀਕ ਹੈ। ਕੋਨੀਡੇਲਾ ਚਿਰੰਜੀਵੀ, ਇਹ ਅਠਾਹਠ ਸਾਲਾਂ ਦੇ ਐਕਟਰਸ ਆ ਤੇ ਇਹਨਾਂ ਨੇ ਇੱਕ ਸੌ ਪੰਜਾਹ ਤੋਂ ਜ਼ਿਆਦਾ ਫਿਲਮਾਂ ਕੀਤੀਆਂ ਨੇ। ਤੇ ਇਹਨਾਂ ਨੇ ਦੋ ਹਜ਼ਾਰ ਅੱਠ ਵਿੱਚ ਆਂਧਰਾ ਪ੍ਰਦੇਸ਼ ਵਿੱਚ ਇੱਕ ਰਾਜਨੀਤਿਕ ਪਾਰਟੀ ਪ੍ਰਜਾ ਰਾਜਯਮ ਪਾਰਟੀ ਦੀ ਸ਼ੁਰੂਆਤ ਕੀਤੀ। ਚਿਰੰਜੀਵੀ ਨੂੰ ਦੋ ਹਜ਼ਾਰ ਛੇ ਵਿੱਚ ਪਦਮ ਭੂਸ਼ਣ ਵੀ ਮਿਲ ਚੁੱਕਿਆ ਤੇ ਹੁਣ ਇਹਨਾਂ ਨੂੰ ਪਦਮ ਵਿਭੂਸ਼ਣ ਮਿਲੇਗਾ, ਠੀਕ ਹੈ। ਹਾਂਜੀ, ਤੇ ਜੇ ਗੱਲ ਕਰੀਏ ਪੰਜਵਾਂ ਕਿਹਨੂੰ ਮਿਲਣਾ ਹੈ? ਪੰਜਵਾਂ ਮਿਲਣਾ ਵਾ ਐਮ ਵੈਂਕਈਆ ਨਾਇਡੂ ਨੂੰ। ਮੁੱਪਾਵਰਪੂ ਵੈਂਕਈਆ ਨਾਇਡੂ ਭਾਰਤ ਦੇ ਸਾਬਕਾ ਉਪ ਰਾਸ਼ਟਰਪਤੀ ਆ ਤੇ ਇਹ ਦੋ ਹਜ਼ਾਰ ਬਾਈ ਤੱਕ ਇਸ ਅਹੁਦੇ ਤੇ ਰਹੇ ਸੀ। ਇਸ ਤੋਂ ਪਹਿਲਾਂ ਉਹ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਚਾਰ ਤੱਕ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਰਹਿ ਚੁੱਕੇ ਆ ਤੇ ਆਪਣਾ ਕਾਰਜਕਾਲ ਖਤਮ ਹੋਣ ਤੋਂ ਬਾਅਦ ਉਹ ਆਪਣੇ ਪਰਿਵਾਰ ਨਾਲ ਹੁਣ ਹੈਦਰਾਬਾਦ ਚਲੇ ਗਏ ਆ ਤੇ ਇਹਨਾਂ ਨੂੰ ਵੀ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ ਜਾਣਾ। ਇਹ ਸਾਡੇ ਸਾਬਕਾ ਉਪ ਰਾਸ਼ਟਰਪਤੀ ਸੀ। ਕਲੀਅਰ ਹੋਇਆ? ਹਾਂਜੀ, ਮੈਂ ਸਿਰਫ ਤੁਹਾਨੂੰ ਇਹੀ ਕਰਵਾਇਆ ਕਿ ਹੁਣ ਤੱਕ ਇੱਕ ਸੌ ਬੱਤੀ ਪਦਮ ਪੁਰਸਕਾਰਾਂ ਦਾ ਐਲਾਨ ਹੋ ਚੁੱਕਿਆ, ਜਿਹਦੇ ਵਿੱਚੋਂ ਪੰਜ ਪਦਮ ਵਿਭੂਸ਼ਣ ਆ, ਉਹਨਾਂ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ, ਸਤਾਰਾਂ ਪਦਮ ਭੂਸ਼ਣ ਆ, ਇੱਕ ਸੌ ਦਸ ਪਦਮ ਸ਼੍ਰੀ ਅਵਾਰਡ ਦੀ ਲਿਸਟ ਆ। ਇਹਨਾਂ ਦੇ ਵਿੱਚ ਤੀਹ ਔਰਤਾਂ ਵੀ ਇਸ ਲਿਸਟ ਦੇ ਵਿੱਚ ਸ਼ਾਮਿਲ ਆ, ਠੀਕ ਹੈ। ਤੇ ਇੱਕ ਜੋ ਸਭ ਤੋਂ ਫੇਮਸ ਸੀ, ਜਿਨ੍ਹਾਂ ਬਾਰੇ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਬਣ ਸਕਦਾ, ਉਹਨਾਂ ਬਾਰੇ ਮੈਂ ਤੁਹਾਨੂੰ ਕਰਵਾ ਦਿੱਤਾ, ਪਾਰਵਤੀ ਬਰੂਆ। ਕਲੀਅਰ? ਤੇ ਪਦਮ ਅਵਾਰਡ ਤੇ ਮੈਂ ਅਲੱਗ ਤੋਂ ਵੀਡੀਓ ਬਣਾਉਂਗੀ, ਕਿਉਂਕਿ ਹੁਣ ਜੇ ਇਹਦੇ ਵਿੱਚ ਮੈਂ ਤੁਹਾਨੂੰ ਨਾਮ ਦੱਸਣ ਲੱਗੀ ਤਾਂ ਬਹੁਤ ਲੈਂਥ ਹੀ ਆਪਣੀ ਚਲੀ ਜਾਣੀ ਆ ਕਲਾਸ ਅੱਜ ਦੀ। ਕਲੀਅਰ? ਨੈਕਸਟ ਕੁਐਸਚਨ ਆਪਾਂ ਕਰਦੇ ਹਾਂ ਸੈਕਿੰਡ। ਮੈਂ ਸਭ ਕੁਝ ਨੋਟ ਕਰ ਦਿੱਤਾ ਹੋਇਆ ਵਾ, ਪੀਡੀਐਫ ਸੈਂਡ ਕਰ ਦੂੰਗੀ Telegram ਚੈਨਲ ਤੇ ਅੱਜ ਸ਼ਾਮ ਨੂੰ ਸੱਤ ਵਜੇ, ਤੁਸੀਂ ਉੱਥੋਂ ਰੀਡ ਕਰ ਸਕਦੇ ਹੋ। ਨੈਕਸਟ ਹੈ ਜੀ, ਹਾਲ ਹੀ ਵਿੱਚ ਕਿਸ ਦੇਸ਼ ਦੇ ਰਾਸ਼ਟਰਪਤੀ ਪਝੱਤਰਵੇਂ ਗਣਤੰਤਰ ਦਿਵਸ ਤੇ ਮੁੱਖ ਮਹਿਮਾਨ ਬਣੇ ਹਨ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਛੱਬੀ ਜਨਵਰੀ ਨੂੰ, ਜਾਣੀ ਕਿ ਕੱਲ, ਸਾਡਾ ਪਝੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ ਵਾ ਤੇ ਫਰਾਂਸ ਦੇ ਰਾਸ਼ਟਰਪਤੀ ਸਾਡੇ ਚੀਫ ਗੈਸਟ ਬਣੇ ਸੀ। Option C is the right answer. France ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਸਾਡੇ ਭਾਰਤ ਦੇ ਪਝੱਤਰਵੇਂ ਗਣਤੰਤਰ ਦਿਵਸ ਤੇ ਮੁੱਖ ਮਹਿਮਾਨ ਰਹੇ ਆ। ਕਲੀਅਰ? ਹੁਣ ਫਰਾਂਸ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਫਰਾਂਸ। ਫਰਾਂਸ ਦੀ ਕੈਪੀਟਲ ਆ ਪੈਰਿਸ, ਕਰੰਸੀ ਆ ਯੂਰੋ ਤੇ ਪ੍ਰੈਜ਼ੀਡੈਂਟ ਆ ਇਮੈਨੂਅਲ ਮੈਕਰੋਨ। ਇਹ ਛੇਵੀਂ ਵਾਰ ਹੋਇਆ ਜਦੋਂ ਫਰਾਂਸ ਦਾ ਕੋਈ ਰਾਸ਼ਟਰਪਤੀ ਸਾਡਾ ਮੁੱਖ ਮਹਿਮਾਨ ਬਣਿਆ ਵਾ। ਤੇ ਫਰਾਂਸ ਵਿੱਚ ਤਮਿਲ ਕਵੀ ਤਿਰੂਵੱਲੂਵਰ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਫਰਾਂਸ ਨੇ ਸਕੂਲਾਂ ਵਿੱਚ ਔਰਤਾਂ ਦੇ ਅਬਾਇਆ ਪਹਿਰਾਵਾ ਪਹਿਨਣ ਤੇ ਪਾਬੰਦੀ ਲਗਾ ਦਿੱਤੀ। ਭਾਰਤ ਮਾਰਸ਼ਲ ਫਰਾਂਸ ਵਿੱਚ ਇੱਕ ਨਵਾਂ ਕੌਂਸਲੇਟ ਖੋਲ੍ਹੇਗਾ। ਪ੍ਰਧਾਨ ਮੰਤਰੀ ਮੋਦੀ ਨੂੰ ਫਰਾਂਸ ਦੇ ਸਰਵਉੱਚ ਸਨਮਾਨ Grand Cross of the Legion of Honour ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਕਿਸ ਦੇਸ਼ ਨੂੰ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦਾ ਨਿਰਯਾਤ ਕਰੇਗਾ? ਹਾਂਜੀ, ਭਾਰਤ ਰੀਸੈਂਟਲੀ ਫਿਲੀਪੀਨਜ਼ ਨੂੰ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦਾ ਨਿਰਯਾਤ ਕਰੇਗਾ। Option B is the right answer. ਇਹ ਹੁਣ ਤੱਕ ਦਾ ਡਿਫੈਂਸ ਦੇ ਨਾਲ ਰਿਲੇਟਡ ਸਭ ਤੋਂ ਵੱਡੀ ਡੀਲ ਆ, ਜਿਹੜੀ ਕਿ ਤਿੰਨ ਸੌ ਪਚੱਤਰ ਮਿਲੀਅਨ ਦੀ ਡੀਲ ਆ, ਤੇ ਇਸ ਕਰਕੇ ਇਸ ਨੂੰ ਇੰਪੋਰਟੈਂਟ ਪੁਆਇੰਟ ਤੋਂ ਸਮਝਦੇ ਆ। ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਦਾ ਨਿਰਯਾਤ ਭਾਰਤ ਕਰਨ ਵਾਲਾ ਫਿਲੀਪੀਨਜ਼ ਨੂੰ। ਤਾਂ ਫਿਲੀਪੀਨਜ਼ ਨੇ ਦੋ ਹਜ਼ਾਰ ਬਾਈ ਵਿੱਚ ਬ੍ਰਹਮੋਸ ਸੁਪਰਸੋਨਿਕ ਕਰੂਜ਼ ਮਿਜ਼ਾਈਲਾਂ ਲਈ ਭਾਰਤ ਨਾਲ ਸਮਝੌਤਾ ਕੀਤਾ ਸੀ ਤੇ ਇਸ ਸਮਝੌਤੇ ਦੇ ਤਹਿਤ ਮਿਜ਼ਾਈਲਾਂ ਦੀ ਜਿਹੜੀ ਡਿਲੀਵਰੀ ਆ, ਉਹ ਕੀਤੀ ਜਾਵੇਗੀ। ਤੇ Defence Research and Development Organisation ਦੇ ਚੇਅਰਮੈਨ ਡਾਕਟਰ ਸਮੀਰ ਬੀ ਕਾਮਤ ਮੁਤਾਬਿਕ ਭਾਰਤ ਦਸ ਦਿਨਾਂ ਦੇ ਅੰਦਰ ਇਹਨਾਂ ਮਿਜ਼ਾਈਲਾਂ ਦਾ ਨਿਰਯਾਤ ਕਰੇਗਾ। ਤੇ ਇਹ ਤਿੰਨ ਸੌ ਪਚੱਤਰ ਮਿਲੀਅਨ ਦਾ ਇੱਕ ਡੀਲ ਸੀਗੀ, ਜੋ ਹੁਣ ਤੱਕ ਦੀ ਕਿਸੇ ਵੀ ਦੇਸ਼ ਦੀ ਸਭ ਤੋਂ ਵੱਡੀ ਡੀਲ ਆ ਜਿਹੜੀ ਭਾਰਤ ਕਰੇਗਾ ਨਿਰਯਾਤ। ਡਿਫੈਂਸ ਨਾਲ ਰਿਲੇਟਡ ਆ, ਠੀਕ ਹੈ, ਇਹ ਡੀਲ। ਨੈਕਸਟ ਹੈ, ਪੰਚਾਇਤੀ ਵੰਡ ਬਾਰੇ ਰਾਸ਼ਟਰੀ ਵਰਕਸ਼ਾਪ ਦਾ ਉਦਘਾਟਨ ਕਿਸ ਰਾਜ ਵਿੱਚ ਕੀਤਾ ਜਾਵੇਗਾ? ਹਾਂਜੀ, ਪੰਚਾਇਤੀ ਵੰਡ ਬਾਰੇ ਵਰਕਸ਼ਾਪ ਦਾ ਉਦਘਾਟਨ ਕੀਤਾ ਜਾਣਾ ਵਾ ਤੇ ਇਹ ਕੀਤਾ ਜਾਵੇਗਾ ਜੀ ਗੋਆ ਦੇ ਵਿੱਚ। Option A is the right answer. Goa ਦੇ ਵਿੱਚ ਕੀਤਾ ਜਾਣਾ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਗੋਆ ਦੇ ਵਿੱਚ ਕੀਤਾ ਜਾਣਾ, ਤਾਂ ਇਹਨੂੰ ਇੰਪੋਰਟੈਂਟ ਪੁਆਇੰਟ ਤੋਂ ਪਹਿਲਾਂ ਦੇਖ ਲੈਂਦੇ ਆ। ਸਕੱਤਰ ਵਿਵੇਕ ਭਾਰਦਵਾਜ ਨੇ ਗੋਆ ਵਿੱਚ ਪੰਚਾਇਤਾਂ ਦੀ ਵੰਡ ਬਾਰੇ ਦੋ ਦਿਨਾਂ ਦੀ ਰਾਸ਼ਟਰੀ ਸਲਾਹ ਮਸ਼ਵਰਾ ਵਰਕਸ਼ਾਪ ਦਾ ਉਦਘਾਟਨ ਕੀਤਾ ਵਾ, ਠੀਕ ਹੈ। ਤੇ ਗੋਆ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ। ਗੋਆ ਦੀ ਕੈਪੀਟਲ ਆ ਪਣਜੀ, ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ, ਗਵਰਨਰ ਆ ਪੀ ਐਸ ਸ੍ਰੀਧਰਨ ਪਿੱਲੇ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਡਾਕਟਰ ਸਲੀਮ ਅਲੀ ਸੈਂਚੁਰੀ ਆ, ਨੇਤਰਾਵਲੀ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ ਤੀਹ ਮਈ ਨੂੰ ਮਨਾਇਆ ਜਾਂਦਾ ਤੇ ਗੋਆ ਮੁਕਤੀ ਦਿਵਸ, ਯਾਨੀ ਕਿ ਗੋਆ ਲਿਬਰੇਸ਼ਨ ਡੇ, ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਤੇ ਦਸਵੀਂ ਸਦੀ ਦਾ ਕਦੰਬਾ ਸ਼ਿਲਾਲੇਖ ਗੋਆ ਵਿੱਚ ਮਿਲਿਆ। ਗੋਆ ਦੇ ਕਾਜੂ ਨੂੰ ਜੀ I tag ਮਿਲਿਆ। ਗੋਆ ਦੇ ਮੁੱਖ ਮੰਤਰੀ ਨੇ ਸਵੈਮ ਪੂਰਨਾ ਈ ਮਾਰਕੀਟ ਦੀ ਸ਼ੁਰੂਆਤ ਕੀਤੀ। ਭਾਰਤ ਦਾ ਪਹਿਲਾ ਲਾਈਟ ਹਾਊਸ ਤਿਉਹਾਰ ਗੋਆ ਦੇ ਵਿੱਚ ਸ਼ੁਰੂ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਬਕਾਰੀ Freedom of the City of London Award ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਬਕਾਰੀ Freedom of the City of London ਦੇ ਨਾਲ ਸਨਮਾਨਿਤ ਕੀਤਾ ਗਿਆ ਅਜੀਤ ਮਿਸਰਾ ਨੂੰ। Option C is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਅਜੀਤ ਮਿਸਰਾ, ਇਹ ਬ੍ਰਿਟੇਨ ਦੇ ਵਿੱਚ ਭਾਰਤੀ ਮੂਲ ਦੇ ਇੱਕ ਵਕੀਲ ਆ ਤੇ ਕਾਨੂੰਨ ਦੇ ਵਿੱਚ ਇਹਨਾਂ ਦੇ ਯੋਗਦਾਨ ਦੀ ਵਜ੍ਹਾ ਕਰਕੇ ਇਹਨਾਂ ਨੂੰ ਇਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਅਵਾਰਡ ਦਾ ਨਾਮ ਤੁਸੀਂ ਯਾਦ ਰੱਖਣਾ, Freedom of the City of London.
ਤੇ ਇੰਪੋਰਟੈਂਟ ਪੁਆਇੰਟ ਤੋਂ ਵੀ ਤੁਸੀਂ ਸਮਝ ਸਕਦੇ ਹੋ, ਮੈਂ ਇੱਥੇ ਨੋਟ ਕੀਤਾ ਹੋਇਆ, ਯੂਕੇ ਵਿੱਚ ਭਾਰਤੀ ਮੂਲ ਦੇ ਇੱਕ ਉੱਘੇ ਵਕੀਲ ਅਜੀਤ ਮਿਸ਼ਰਾ ਨੂੰ ਕਾਨੂੰਨੀ ਅਤੇ ਜਨਤਕ ਖੇਤਰਾਂ ਵਿੱਚ ਸ਼ਾਨਦਾਰ ਯੋਗਦਾਨ ਲਈ Bakari Freedom of the City of London ਨਾਲ ਸਨਮਾਨਿਤ ਕੀਤਾ ਗਿਆ। ਮਿਸ਼ਰਾ ਯੂਕੇ ਇੰਡੀਆ ਲੀਗਲ ਪਾਰਟਨਰਸ਼ਿਪ ਦੇ ਸੰਸਥਾਪਕ ਅਤੇ ਪ੍ਰਧਾਨ ਨੂੰ ਤੇਈ ਜਨਵਰੀ ਨੂੰ ਇੱਕ ਪ੍ਰੈਸ ਬਿਆਨ ਅਨੁਸਾਰ ਇਹ ਪੁਰਸਕਾਰ ਦਿੱਤਾ ਗਿਆ ਸੀ। ਠੀਕ ਹੈ, ਨੈਕਸਟ ਹੁਣ ਆਪਾਂ ਅਵਾਰਡ ਦੀ ਗੱਲ ਕੀਤੀ ਹੈ ਤਾਂ ਮੈਡੀਸਨ ਮਾਰਸ ਨੇ ਮਿਸ ਅਮਰੀਕਾ ਦੋ ਹਜ਼ਾਰ ਚੌਵੀ ਦਾ ਅਵਾਰਡ ਜਿੱਤਿਆ। ਦਿਵਿਆ ਕੀਰਤੀ ਸਿੰਘ ਘੋੜਸਵਾਰੀ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਔਰਤ ਬਣੀ। ਦੀਪਾ ਭੰਡਾਰੇ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਔਰਤ ਬਣੀ। ਮਸ਼ਹੂਰ ਬੰਗਾਲੀ ਲੇਖਕ ਸ਼ਿਨਸ਼ੇਦੂ ਮੁਖੋਪਾਧਿਆਏ ਨੂੰ ਦੋ ਹਜ਼ਾਰ ਤੇਈ ਦਾ ਕੁਵੈਂਪੂ ਰਾਸ਼ਟਰੀ ਪੁਰਸਕਾਰ ਮਿਲਿਆ। ਬੀ ਆਰ ਕੰਬੋਜ ਨੂੰ ਐਮ ਐਸ ਸਵਾਮੀਨਾਥਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸਰੋ ਦੇ ਵੀ ਆਰ ਲਲਿਤਾਂਬਿਕਾ ਵਿਗਿਆਨੀ ਨੂੰ ਫਰਾਂਸ ਦੇ ਸੈਵਲੀਅਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸ਼੍ਰੀ ਨਿਵਾਸ ਨਾਇਕ ਨੇ ਜੀ ਵੀਹ ਸੰਮੇਲਨ ਵਿੱਚ ਗਲੋਬਲ ਆਈਕਨ ਅਵਾਰਡ ਜਿੱਤਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਤਿੰਨ ਦਿਨਾਂ ਦਾ ਕਿਸਾਨ ਮੇਲੇ ਦਾ ਉਦਘਾਟਨ ਕਿੱਥੇ ਕੀਤਾ ਗਿਆ? ਹਾਂਜੀ, ਤਿੰਨ ਦਿਨਾਂ ਦੇ ਕਿਸਾਨ ਮੇਲੇ ਦਾ ਉਦਘਾਟਨ ਕੀਤਾ ਗਿਆ ਵਾ ਗੁਜਰਾਤ ਦੇ ਵਿੱਚ। Option number B is the right answer. ਹੁਣੇ ਉਦਘਾਟਨ ਗੁਜਰਾਤ ਦੇ ਵਿੱਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀਨਗਰ, ਚੀਫ ਮਿਨਿਸਟਰ ਆ ਭੁਪਿੰਦਰਾ ਪਟੇਲ, ਗਵਰਨਰ ਆ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਦੱਖਣੀ ਕੋਰੀਆ ਦੀ ਕੰਪਨੀ ਸਿਮਟੈਕ ਸਾਨੰਦ ਗੁਜਰਾਤ ਵਿੱਚ ਸੈਮੀ ਕੰਡਕਟਰ ਪਲਾਂਟ ਸਥਾਪਿਤ ਕਰੇਗੀ। ਗੁਜਰਾਤ ਨੇ ਦੋ ਹਜ਼ਾਰ ਛੱਬੀ ਸਤਾਈ ਤੱਕ ਪੰਜ ਸੌ ਬਿਲੀਅਨ ਡਾਲਰ ਦੀ ਅਰਥ ਵਿਵਸਥਾ ਬਣਨ ਦਾ ਟਾਰਗੇਟ ਰੱਖਿਆ। ਐਨ ਐਚ ਪੀ ਸੀ ਗੁਜਰਾਤ ਵਿੱਚ ਕੁੱਪਾ ਹਾਈਡਰੋ ਸਟੋਰੇਜ ਪ੍ਰੋਜੈਕਟ ਦਾ ਨਿਰਮਾਣ ਕਰੇਗੀ। ਗੁਜਰਾਤ ਨੇ ਇੱਕੋ ਸਮੇਂ ਇੱਕ ਸੌ ਅੱਠ ਸਥਾਨਾਂ ਤੇ ਪੰਜ ਸੂਰਜ ਨਮਸਕਾਰ ਦਾ ਗਿਨੀਜ਼ ਵਰਲਡ ਰਿਕਾਰਡ ਬਣਾਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੁਨੀਆ ਦੀ ਪਹਿਲੀ ਮੈਲਾਨਿਸਟਿਕ ਟਾਈਗਰ ਸਫਾਰੀ ਕਿਸ ਰਾਜ ਦੇ ਮਯੂਰਭੰਜ ਵਿੱਚ ਕੀਤੀ ਜਾਵੇਗੀ? ਪਹਿਲਾਂ ਤਾਂ ਮੈਲਾਨਿਸਟਿਕ ਟਾਈਗਰ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਣਾ ਇੱਕ ਇੱਕ ਟਾਈਗਰ ਹੁੰਦਾ ਜਿਹਦੇ ਵਿੱਚ ਕਾਲੀਆਂ ਧਾਰੀਆਂ ਜ਼ਿਆਦਾ ਹੁੰਦੀਆਂ, ਤੇ ਜਿਹੜਾ ਕਾਲੀਆਂ ਧਾਰੀਆਂ ਜ਼ਿਆਦਾ ਹੁੰਦੀਆਂ ਵਾ ਜਿਹੜੇ ਟਾਈਗਰ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਇਹਨੂੰ ਮੈਲਾਨਿਸਟਿਕ ਟਾਈਗਰ ਕਿਹਾ ਜਾਂਦਾ ਵਾ। ਠੀਕ ਹੈ, ਕਿਹੜਾ ਟਾਈਗਰ ਕਿਹਾ ਜਾਂਦਾ? ਮੈਲਾਨਿਸਟਿਕ ਟਾਈਗਰ। ਤੇ ਇਹ ਉੜੀਸਾ ਦੇ ਮਯੂਰਭੰਜ ਵਿੱਚ ਟਾਈਗਰ ਸਫਾਰੀ ਆ ਜਿਹੜੀ ਇਹ ਸਥਾਪਿਤ ਕੀਤੀ ਜਾਵੇਗੀ। Option A is the right answer, Odisha. ਇਹਨੂੰ ਇੰਪੋਰਟੈਂਟ ਪੁਆਇੰਟ ਤੋਂ ਸਮਝ ਲੈਂਦੇ ਆ। ਉੜੀਸਾ ਦੇ ਮੁੱਖ ਮੰਤਰੀ ਨਵੀਨ ਪਟਨਾਇਕ ਨੇ ਸਿੰਪਲੀਪਾਲ ਟਾਈਗਰ ਰਿਜ਼ਰਵ ਨੇੜੇ ਦੁਨੀਆ ਦੀ ਪਹਿਲੀ ਬਲੈਕ ਟਾਈਗਰ ਸਫਾਰੀ ਲਈ ਯੋਜਨਾਵਾਂ ਦਾ ਉਦਘਾਟਨ ਕੀਤਾ। ਇਸ ਦੂਰ ਅੰਦੇਸ਼ੀ ਪ੍ਰੋਜੈਕਟ ਦਾ ਉਦੇਸ਼ ਸੈਲਾਨੀਆਂ ਅਤੇ ਸੈਲਾਨੀਆਂ ਨੂੰ ਮੈਲੈਨਿਟਿਕ ਟਾਈਗਰਾਂ ਦੀ ਇੱਕ ਦੁਰਲੱਭ ਝਲਕ ਪ੍ਰਦਾਨ ਕਰਨਾ ਵਾ, ਜੋ ਆਮ ਤੌਰ ਤੇ ਕਾਲੇ ਬਾਘ ਵਜੋਂ ਜਾਣੇ ਜਾਂਦੇ ਆ, ਤੇ ਇਹ ਸਿੰਪਲੀਪਾਲ ਨੈਸ਼ਨਲ ਪਾਰਕ ਵਿੱਚ ਦੇਖੇ ਜਾਣਗੇ। ਸਿੰਪਲੀਪਾਲ ਟਾਈਗਰ ਰਿਜ਼ਰਵ ਦੁਨੀਆ ਵਿੱਚ ਜੰਗਲੀ ਬਾਘਾਂ ਦਾ ਇੱਕੋ ਇੱਕ ਟਾਈਗਰ ਰਿਜ਼ਰਵ ਆ ਜਿਹੜਾ ਕਿ ਇੰਪੋਰਟੈਂਟ ਆ, ਠੀਕ ਹੈ। ਹੁਣ ਉੜੀਸਾ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਕੀ ਆ? ਭੁਵਨੇਸ਼ਵਰ। ਚੀਫ ਮਿਨਿਸਟਰ ਆ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦਿਵਸ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਚੁਰੀ ਆ। ਉੜੀਸਾ ਦੇ ਵਿੱਚ ਚਿਲਕਾ ਝੀਲ ਆ, ਇਹ ਖਾਰੇ ਪਾਣੀ ਦੀ ਸਭ ਤੋਂ ਵੱਡੀ ਝੀਲ ਆ। ਉੜੀਸਾ ਦੇ ਵਿੱਚ ਰੁਸੀਕੁਲੀਆ ਬੀਚ ਆ, ਗੋਲਡਨ ਬੀਚ ਆ। ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਉੜੀਸਾ ਦੀ ਰੈੱਡ ਆਂਟ ਚਟਨੀ ਨੂੰ ਜੀ I tag ਮਿਲਿਆ। ਉੜੀਸਾ ਦੀ ਮਨੀਸ਼ਾ ਪਾਡੀ ਭਾਰਤ ਦੀ ਪਹਿਲੀ ਮਹਿਲਾ ਸਹਾਇਕ ਡੀ ਕੈਂਪ ਬਣੀ। ਏਸ਼ੀਆ ਦੇ ਵਿੱਚ ਸਭ ਤੋਂ ਵੱਡੇ ਓਪਨ ਏਅਰ ਸਾਲਾਨਾ ਵਪਾਰ ਮੇਲੇ ਦਾ ਉਦਘਾਟਨ, ਜਿਹਨੂੰ ਕਿਹਾ ਜਾਂਦਾ ਬਾਲੀ ਯਾਤਰਾ, ਇਹ ਕਟ ਉੜੀਸਾ ਦੇ ਕਟਕ ਦੇ ਵਿੱਚ ਹੋਇਆ। ਉੜੀਸਾ ਦੇ ਕੇਂਦਰਪਾੜਾ ਰਸਬਲੀ ਨੂੰ ਜੀ I tag ਮਿਲਿਆ। ਉੜੀਸਾ ਵਿਧਾਨ ਸਭਾ ਨੇ ਭੂਮੀ ਗ੍ਰਹਿਣ ਬਿੱਲ ਪਾਸ ਕੀਤਾ। ਵਿਸ਼ਵ ਬੈਂਕ ਸਮਾਜਿਕ ਸੁਰੱਖਿਆ ਵਧਾਉਣ ਲਈ ਉੜੀਸਾ ਨੂੰ ਫੰਡ ਦੇਵੇਗਾ। ਉੜੀਸਾ ਦੇ ਰਿਆਗੜਾ ਸੌਲ ਨੂੰ ਜੀ I tag ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਸ਼ਟਰੀ ਵੋਟਰ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਰਾਸ਼ਟਰੀ ਵੋਟਰ ਦਿਵਸ ਰਾਸ਼ਟਰੀ ਵੋਟਰ ਦਿਵਸ ਕਦੋਂ ਮਨਾਇਆ ਜਾਂਦਾ ਵਾ? ਦੇਖੋ, ਚੋਣ ਆਯੋਗ, ਵੋਟਾਂ ਕੌਣ ਕਰਾਉਂਦਾ? ਚੋਣ ਆਯੋਗ। ਤੇ ਚੋਣ ਆਯੋਗ ਦੀ ਸਥਾਪਨਾ ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ ਹੋਈ ਸੀ, ਇਸ ਕਰਕੇ ਰਾਸ਼ਟਰੀ ਵੋਟਰ ਦਿਵਸ ਪੱਚੀ ਜਨਵਰੀ ਨੂੰ ਮਨਾਇਆ ਜਾਂਦਾ। Option B is the right answer. ਤੇ ਸਭ ਤੋਂ ਪਹਿਲਾਂ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀ। ਪਹਿਲਾ ਰਾਸ਼ਟਰੀ ਵੋਟਰ ਦਿਵਸ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਨਾਇਆ ਗਿਆ, ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਾਂ ਇੱਥੇ ਤੁਸੀਂ ਸਮਝ ਸਕਦੇ ਹੋ ਇੰਪੋਰਟੈਂਟ ਪੁਆਇੰਟ ਤੋਂ, ਰਾਸ਼ਟਰੀ ਵੋਟਰ ਦਿਵਸ ਦਾ ਉਦੇਸ਼ ਨਾਗਰਿਕਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਜਾਗਰੂਕ ਕਰਨਾ ਹੈ। ਤੇ ਰਾਸ਼ਟਰੀ ਵੋਟਰ ਦਿਵਸ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਤਤਕਾਲੀ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਨੇ ਦੋ ਹਜ਼ਾਰ ਗਿਆਰਾਂ ਵਿੱਚ ਕੀਤੀ ਸੀ। ਤਤਕਾਲੀ ਮਤਲਬ ਉਸ ਸਮੇਂ ਦੇ ਰਾਸ਼ਟਰਪਤੀ। ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਭਾਰਤ ਆਪਣਾ ਚੌਦਵਾਂ ਰਾਸ਼ਟਰੀ ਵੋਟਰ ਦਿਵਸ ਮਨਾਉਣ ਜਾ ਰਿਹਾ। ਦੇਖੋ, ਭਾਰਤ ਨੇ ਚੌਦਵਾਂ ਰਾਸ਼ਟਰੀ ਵੋਟਰ ਦਿਵਸ ਮਨਾਇਆ ਕਿਉਂਕਿ ਸ਼ੁਰੂਆਤ ਕਦੋਂ ਹੋਈ ਸੀ? ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈ ਸੀਗੀ। ਤੇ ਜੇਕਰ ਤੁਹਾਨੂੰ ਇਹ ਪੁੱਛ ਲਿਆ ਜਾਵੇ ਕਿ ਚੋਣ ਆਯੋਗ ਦਾ ਸਥਾਪਨਾ ਦਿਵਸ ਕਦ ਕਿੰਨਵਾਂ ਮਨਾਇਆ ਗਿਆ ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਚੋਣ ਆਯੋਗ ਦਾ ਜਿਹੜਾ ਸਥਾਪਨਾ ਦਿਵਸ ਉਹ ਪਝੱਤਰਵਾਂ ਮਨਾਇਆ ਗਿਆ ਵਾ। ਇਹ ਮਤਲਬ ਕਿਸੇ ਵੀ ਤਰ੍ਹਾਂ ਤੁਹਾਨੂੰ ਘੁਮਾ ਕੇ ਆ ਸਕਦਾ, ਤੁਸੀਂ ਯਾਦ ਰੱਖਣਾ। ਰਾਸ਼ਟਰੀ ਵੋਟਰ ਦਿਵਸ ਦੋ ਹਜ਼ਾਰ ਚੌਵੀ ਦਾ ਜਿਹੜੀ ਥੀਮ ਆ ਉਹ ਹੈ ਵੋਟਿੰਗ ਵਰਗਾ ਕੁਛ ਨਹੀਂ, ਮੈਂ ਯਕੀਨੀ ਤੌਰ ਤੇ ਵੋਟ ਕਰਦਾ ਹਾਂ।
ਭਾਰਤ ਦੇ ਚੋਣ ਕਮਿਸ਼ਨ ਕਮਿਸ਼ਨ ਦੀ ਸਥਾਪਨਾ ਪੱਚੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀਤੀ ਗਈ ਸੀ, ਇਸ ਕਰਕੇ ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਪਹਿਲਾ ਵੋਟ ਪਹਿਲਾਂ ਵੋਟਰ ਦੀ ਯੋਗਤਾ ਉਮਰ ਇੱਕੀ ਸਾਲ ਹੁੰਦੀ ਸੀ, ਪਰ ਇਹ ਵੀ ਤੁਸੀਂ ਧਿਆਨ ਰੱਖਣਾ, ਜੀਕੇ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਆ। ਉੱਨੀ ਸੌ ਅਠਾਸੀ ਵਿੱਚ ਇਸ ਨੂੰ ਘਟਾ ਕੇ ਅਠਾਰਾਂ ਸਾਲ ਕਰ ਦਿੱਤਾ ਤੇ ਉੱਨੀ ਸੌ ਅਠਾਨਵੇਂ ਦੇ ਸੱਠਵੇਂ ਸੋਧ ਬਿੱਲ ਨੇ ਭਾਰਤ ਵਿੱਚ ਵੋਟਰਾਂ ਦੀ ਯੋਗਤਾ ਦੀ ਉਮਰ ਘਟਾਈ ਸੀ। ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਵੈਸੇ ਆ ਮੇਨ ਫੈਕਟ ਤੁਹਾਡੇ ਲਈ ਇਹ ਹੈ ਜਿਹੜਾ ਤੁਸੀਂ ਯਾਦ ਰੱਖਣਾ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਸਰਵੋਤਮ ਚੋਣ ਆਚਰਣ ਪੁਰਸਕਾਰ ਪ੍ਰਦਾਨ ਕੀਤੇ ਹਨ। ਠੀਕ ਹੈ, ਹੁਣ ਅਸੀਂ ਗੱਲ ਕਰ ਰਹੇ ਹਾਂ ਜਨਵਰੀ ਦੇ ਇੰਪੋਰਟੈਂਟ ਡੇ ਦੀ, ਤਾਂ ਇੱਕ ਜਨਵਰੀ ਨੂੰ ਡਿਫੈਂਸ ਰਿਸਰਚ ਡਿਵੈਲਪਮੈਂਟ ਆਰਗੇਨਾਈਜੇਸ਼ਨ ਦਾ ਛਿਆਹਠਵਾਂ ਸਥਾਪਨਾ ਦਿਵਸ ਮਨਾਇਆ ਗਿਆ। ਤਿੰਨ ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। ਚਾਰ ਜਨਵਰੀ ਨੂੰ ਵਿਸ਼ਵ ਬ੍ਰੇਲ ਦਿਵਸ ਮਨਾਇਆ ਗਿਆ। ਪੰਜ ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। ਛੇ ਜਨਵਰੀ ਨੂੰ ਵਿਸ਼ਵ ਅਨਾਥ ਦਿਵਸ ਮਨਾਇਆ ਗਿਆ। ਅਨਾਥ ਅਨਾਥ ਯੁੱਧ ਦਿਵਸ, ਕਿਉਂਕਿ ਯੁੱਧ ਦੇ ਵਿੱਚ ਜਿਹੜੇ ਲੋਕਾਂ ਜਿਹੜੇ ਬੱਚਿਆਂ ਦੇ ਮਾਤਾ ਪਿਤਾ ਦੀ ਡੈਥ ਹੋ ਜਾਂਦੀ ਆ, ਤਾਂ ਉਹਨਾਂ ਦੇ ਕਰਕੇ ਇਹ ਦਿਵਸ ਆ ਜਿਹੜਾ ਮਨਾਇਆ ਜਾਂਦਾ, ਉਹਨਾਂ ਦੀਆਂ ਮੁਸ਼ਕਲਾਂ ਦੇ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੱਤ ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। ਅੱਠ ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। ਨੌ ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। ਦਸ ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ। ਗਿਆਰਾਂ ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। ਬਾਰਾਂ ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। ਪੰਦਰਾਂ ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਗਿਆ ਤੇ ਰਾਸ਼ਟਰ ਦੀ ਸੇਵਾ ਵਿੱਚ ਇਹਦੀ ਥੀਮ ਆ। ਸੋਲਾਂ ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਮਨਾਇਆ ਗਿਆ। ਉੱਨੀ ਜਨਵਰੀ ਨੂੰ ਕੋਕ ਬੋਰੋਕ ਦਿਵਸ ਮਨਾਇਆ ਗਿਆ। ਤੇਈ ਜਨਵਰੀ ਨੂੰ ਪੈਂਗੁਇਨ ਜਾਗਰੂਕਤਾ ਦਿਵਸ ਮਨਾਇਆ ਗਿਆ। ਵੀਹ ਸੌਰੀ ਵੀਹ ਜਨਵਰੀ ਨੂੰ ਪੈਂਗੁਇਨ ਜਾਗਰੂਕਤਾ ਦਿਵਸ, ਤੇਈ ਜਨਵਰੀ ਨੂੰ ਬਹਾਦਰੀ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸਾਊਦੀ ਅਰਬ ਆਪਣਾ ਪਹਿਲਾ ਸ਼ਰਾਬ ਸਟੋਰ ਕਿੱਥੇ ਖੋਲ੍ਹੇਗਾ? ਹਾਂਜੀ, ਸਾਊਦੀ ਅਰਬ ਜਿਹੜਾ ਆਪਣਾ ਪਹਿਲਾ ਸ਼ਰਾਬ ਸਟੋਰ ਆ ਉਹ ਕਿੱਥੇ ਖੋਲ੍ਹੇਗਾ? ਰਿਆਦ ਦੇ ਵਿੱਚ। Option B is the right answer. ਦੇਖੋ, ਸਾਊਦੀ ਅਰਬ ਦੀ ਜੇਕਰ ਗੱਲ ਕਰੀਏ ਤਾਂ ਸਾਊਦੀ ਅਰਬ ਦੇ ਵਿੱਚ ਨਾ ਇੰਪੋਰਟੈਂਟ ਪੁਆਇੰਟ ਤੋਂ ਸਮਝਾਉਂਦੀ ਹਾਂ, ਨੋਟ ਕੀਤਾ ਹੋਇਆ ਮੈਂ। ਇੱਥੇ ਸਾਊਦੀ ਅਰਬ, ਪਹਿਲਾਂ ਤੁਹਾਨੂੰ ਦੱਸਦੀ ਹਾਂ ਮੇਨ ਕਾਰਨ ਕੀ ਆ। ਦੇਖੋ, ਸਾਊਦੀ ਅਰਬ ਦੇ ਵਿੱਚ ਸ਼ਰਾਬ ਨਹੀਂ ਮਿਲਦੀ, ਇੱਥੇ ਸਿਰਫ ਉਹਨਾਂ ਨੂੰ ਹੀ ਸ਼ਰਾਬ ਮਿਲੇਗੀ ਹੁਣ ਦੇ ਕਾਨੂੰਨ ਦੇ ਅਕੋਰਡਿੰਗ ਵੀ, ਕਿਉਂਕਿ ਪਹਿਲਾ ਸਟੋਰ ਖੁੱਲ੍ਹਣ ਜਾ ਰਿਹਾ। ਸਿਰਫ ਉਹਨਾਂ ਲੋਕਾਂ ਨੂੰ ਸ਼ਰਾਬ ਮਿਲੂਗੀ ਜਿਨ੍ਹਾਂ ਨੂੰ ਸਾਊਦੀ ਵਿਦੇਸ਼ ਮੰਤਰਾਲਾ ਪਰਮਿਸ਼ਨ ਦੇਵੇਗਾ। ਠੀਕ ਹੈ, ਕਿਹੜਾ ਮੰਤਰਾਲਾ? ਵਿਦੇਸ਼ ਮੰਤਰਾਲਾ। ਤੇ ਇੱਥੇ ਇਸਲਾਮ ਧਰਮ ਦੇ ਦੋ ਬਹੁਤ ਵੱਡੇ ਪਵਿੱਤਰ ਸਥਾਨ ਆ, ਜਿਸ ਕਰਕੇ ਸਾਊਦੀ ਅਰਬ ਵਿੱਚ ਸ਼ਰਾਬ ਤੇ ਪਾਬੰਦੀ ਲਗਾਇਆ ਗਿਆ ਵਾ। ਠੀਕ ਹੈ, ਹੁਣ ਤੱਕ ਸ਼ਰਾਬ ਨਹੀਂ ਮਿਲਦੀ ਸੀ, ਇਸ ਕਾਰਨ ਨਹੀਂ ਮਿਲਦੀ ਸੀ, ਪਰ ਹੁਣ ਦੇ ਸਮੇਂ ਨੂੰ ਦੇਖਦੇ ਹੋਏ ਸਾਊਦੀ ਅਰਬ ਨੇ ਇਹ ਮਤਲਬ ਕਿ ਘੋਸ਼ਣਾ ਕੀਤੀ ਆ ਕਿ ਅਸੀਂ ਵੀ ਸ਼ਰਾਬ ਦਾ ਜਿਹੜਾ ਇੱਕ ਕੈਂਪ ਆ, ਸਟੋਰ ਆ ਜਿਹੜਾ, ਉਹ ਖੋਲਾਂਗੇ। ਕਿਉਂ ਘੋਸ਼ਣਾ ਕੀਤੀ ਆ? ਕਿਸੇ ਵੀ ਦੇਸ਼ ਦੀ ਅਰਥ ਵਿਵਸਥਾ ਵਾ ਜਿਹੜੀ, ਉਹ ਟੂਰਿਜ਼ਮ ਤੇ ਡਿਪੈਂਡ ਹੁੰਦੀ ਆ, ਸੈਰ ਸਪਾਟੇ ਤੇ, ਵੀ ਬਾਹਰੋਂ ਕਿੰਨੇ ਸੈਲਾਨੀ ਉੱਥੇ ਆ ਰਹੇ ਆ, ਬਿਜ਼ਨਸ ਉਹਦੇ ਬੇਸ ਹੁੰਦਾ ਵਾ, ਠੀਕ ਹੈ। ਤੇ ਅਰਥ ਵਿਵਸਥਾ ਇਸੇ ਤੇ ਡਿਪੈਂਡ ਕਰਦੀ ਆ ਕਿ ਮਤਲਬ ਕਿਸੇ ਵੀ ਦੇਸ਼ ਦੀ ਅਰਥ ਵਿਵਸਥਾ ਨੂੰ ਉਹਦੀ ਇਕਨੋਮਿਕ ਪੱਖੋਂ ਜਿਹੜੀ ਸਥਿਤੀ ਆ ਉਹ ਉੱਚੀ ਕਰਨੀ ਹੋਵੇ ਤਾਂ ਉੱਥੋਂ ਦਾ ਜਿਹੜਾ ਟੂਰਿਜ਼ਮ ਆ ਉਹਦੇ ਵਿੱਚ ਕੁਝ ਸੁਧਾਰ ਕਰ ਦਿਓ ਜਾਂ ਉਹਦੇ ਵਿੱਚ ਕੁਝ ਉਹਦੇ ਤੇ ਕੁਝ ਆਫਰ ਕੱਢ ਦਿਓ, ਹੈ ਨਾ। ਇੱਦਾਂ ਮਤਲਬ ਕਿ ਬਹੁਤ ਫਾਇਦਾ ਹੁੰਦਾ ਉਸ ਦੇਸ਼ ਨੂੰ। ਤਾਂ ਇਸ ਕਰਕੇ ਹੁਣ ਦੇਖੋ, ਸ਼ਰਾਬ ਹਰੇਕ ਜਗ੍ਹਾ ਤੇ ਚੱਲਦੀ ਆ, ਲੋਕ ਚਾਹੁੰਦੇ ਵੀ ਆ ਕਿ ਸਾਨੂੰ ਮਿਲੇ, ਜਿਨ੍ਹਾਂ ਨੂੰ ਹੁਣ ਆਦਤ ਪਈ ਹੋਈ ਆ। ਤੇ ਇਸ ਕਰਕੇ ਉਹਨਾਂ ਨੇ ਹੁਣ ਰਿਆਦ ਦੇ ਵਿੱਚ ਫੈਸਲਾ ਕੀਤਾ ਕਿ ਅਸੀਂ ਇੱਕ ਸਟੋਰ ਆ ਜਿਹੜਾ ਖੋਲਾਂਗੇ। ਸਾਊਦੀ ਅਰਬ ਦੀ ਗੱਲ ਕਰੀਏ ਤਾਂ ਸਾਊਦੀ ਅਰਬ ਦੀ ਕੈਪੀਟਲ ਆ, ਸਾਊਦੀ ਅਰਬ ਦੀ ਕੈਪੀਟਲ ਰਿਆਦ ਆ, ਠੀਕ ਹੈ, ਜਿਹਦੇ ਵਿੱਚੋਂ ਇੱਕ ਸਟੋਰ ਖੁੱਲਣ ਜਾ ਰਿਹਾ ਵਾ। ਕਲੀਅਰ ਹੋਇਆ? ਤੇ ਕਰੰਸੀ ਆ ਸਾਊਦੀ ਰਿਆਲ। ਪ੍ਰੈਜ਼ੀਡੈਂਟ ਆ ਸਲਮਾਨ ਬਿਨ ਅਬਦੁਲ ਅਜ਼ੀਜ਼ ਅਲ ਸਾਊਦੀ। ਕਲੀਅਰ? ਤੇ ਹੁਣ ਜੇਕਰ ਅਸੀਂ ਸਾਊਦੀ ਅਰਬ ਦੀ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਸਾਊਦੀ ਅਰਬ ਨੇ ਪਾਕਿਸਤਾਨ ਦੀ ਸਭ ਤੋਂ ਵੱਡੀ ਤੇਲ ਸੋਧਕ ਕਾਰਖਾਨੇ ਲਈ ਦਸ ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਵਾ। ਜਦਾਹ ਸ਼ਹਿਰ ਵਿੱਚ ਫੀਫਾ ਕਲੱਬ ਵਿਸ਼ਵ ਕੱਪ ਦੋ ਹਜ਼ਾਰ ਤੇਈ ਦਾ ਆਯੋਜਨ ਕੀਤਾ ਗਿਆ। ਭਾਰਤ ਅਤੇ ਸਾਊਦੀ ਅਰਬ ਦਰਮਿਆਨ ਅਲ ਮੁਹੰਮਦ ਅਲ ਹਿੰਦੀ ਦੋ ਹਜ਼ਾਰ ਤੇਈ ਜਲ ਸੈਨਾ ਅਭਿਆਸ ਹੋਇਆ। ਸਾਊਦੀ ਅਰਬ ਨੇ ਅੱਠ ਸੌ ਬਿਲੀਅਨ ਡਾਲਰ ਦੇ ਮੈਗਾ ਪ੍ਰੋਜੈਕਟ ਮੁਕਾਮ ਦੀ ਘੋਸ਼ਣਾ ਕੀਤੀ। ਰਾਇਨਾ ਬਰਨਾਵੀ ਦੋ ਹਜ਼ਾਰ ਤੇਈ ਵਿੱਚ ਪੁਲਾੜ ਮਿਸ਼ਨ ਤੇ ਜਾਣ ਵਾਲੀ ਸਾਊਦੀ ਅਰਬ ਦੀ ਪਹਿਲੀ ਔਰਤ ਬਣੀ। ਪੁਰਤਗਾਲੀ ਸਟ੍ਰਾਈਕਰ ਕ੍ਰਿਸਟੀਆਨੋ ਰੋਨਾਲਡੋ ਅਲ ਨਾਸਰ ਫੁੱਟਬਾਲ ਕਲੱਬ ਵਿੱਚ ਸ਼ਾਮਿਲ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੇਸ਼ ਦੀ ਸਰਵੋਤਮ ਜੂਨੀਅਰ ਮਹਿਲਾ ਕ੍ਰਿਕਟ ਖਿਡਾਰੀ ਕੌਣ ਬਣੀ ਹੈ? ਹਾਂਜੀ, ਦੇਸ਼ ਦੀ ਸਰਵੋਤਮ ਜੂਨੀਅਰ ਮਹਿਲਾ ਕ੍ਰਿਕਟ ਖਿਡਾਰੀ ਬਣੀ ਆ ਸੋਮਿਆ ਤਿਵਾਰੀ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਸੋਮਿਆ ਤਿਵਾਰੀ। ਹੁਣ ਕ੍ਰਿਕਟ ਦੀ ਗੱਲ ਆ ਤਾਂ ਸੂਰਿਆ ਕੁਮਾਰ ਯਾਦਵ ਨੇ ਆਈ ਸੀ ਸੀ ਪੁਰਸ਼ T twenty International Cricket of the Year award ਜਿੱਤਿਆ। ਪੈਟ ਕਮਿੰਸ ਅਤੇ ਦੀਪਤੀ ਸ਼ਰਮਾ ਨੂੰ ਦਸੰਬਰ ਲਈ I C C Player of the Month ਚੁਣਿਆ ਗਿਆ। ਵਿਰਾਟ ਕੋਹਲੀ ਨੂੰ ਸਾਲ ਦੋ ਹਜ਼ਾਰ ਤੇਈ ਦਾ ਯੰਗ ਐਥਲੀਟ ਚੁਣਿਆ ਗਿਆ। ਆਈ ਪੀ ਐਲ ਦੇ ਇਤਿਹਾਸ ਵਿੱਚ ਸਭ ਤੋਂ ਮਹਿੰਗੇ ਖਿਡਾਰੀ ਮਿਸ਼ੇਲ ਸਟਾਰਕ ਨੂੰ ਕੋਲਕਾਤਾ ਨਾਈਟ ਰਾਈਡਰਜ਼ ਨੇ ਖਰੀਦਿਆ। B C C I ਨੇ ਐਮ ਐਸ ਧੋਨੀ ਜਰਸੀ ਨੂੰ ਰਿਟਾਇਰ ਕਰਨ ਦਾ ਫੈਸਲਾ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਪੱਚੀ ਜਨਵਰੀ ਨੂੰ ਕਿਸ ਰਾਜ ਦਾ ਸਥਾਪਨਾ ਦਿਵਸ ਮਨਾਇਆ ਗਿਆ? ਪੱਚੀ ਜਨਵਰੀ ਨੂੰ ਸਥਾਪਨਾ ਦਿਵਸ ਮਨਾਇਆ ਗਿਆ ਹਿਮਾਚਲ ਪ੍ਰਦੇਸ਼ ਦਾ। Option C is the right answer. ਪੱਚੀ ਜਨਵਰੀ ਨੂੰ ਹੀ ਕਿਉਂ ਮਨਾਇਆ ਗਿਆ, ਇੰਪੋਰਟੈਂਟ ਪੁਆਇੰਟ ਤੋਂ ਸਮਝ ਸਕਦੇ ਹਾਂ ਆਪਾਂ। ਦੇਖੋ, ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਧਰਮ ਧਰਮਪੁਰ ਵਿੱਚ ਹਿਮਾਚਲ ਪ੍ਰਦੇਸ਼ ਦੇ ਚੁਰੰਜਵੇਂ ਰਾਜ ਦਿਵਸ ਦੀ ਪ੍ਰਧਾਨਗੀ ਕੀਤੀ ਆ। ਤੇ ਭਾਰਤ ਦੀ ਆਜ਼ਾਦੀ ਤੋਂ ਬਾਅਦ ਹਿਮਾਚਲ ਪ੍ਰਦੇਸ਼ ਪੰਦਰਾਂ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਮੁੱਖ ਕਮਿਸ਼ਨਰ ਦੇ ਸੂਬੇ ਵਜੋਂ ਹੋਂਦ ਦੇ ਵਿੱਚ ਆਇਆ ਸੀ ਤੇ ਇਸ ਸਮੇਂ ਤੀਹ ਪਹਾੜੀ ਰਿਆਸਤਾਂ ਨੂੰ ਮਿਲਾ ਕੇ ਇੱਕ ਸੂਬਾ ਬਣਿਆ ਹੋਇਆ ਸੀ, ਪਰ ਬਾਅਦ ਵਿੱਚ ਇੱਕ ਨਵੰਬਰ ਉੱਨੀ ਸੌ ਛਪੰਜਾ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਘੋਸ਼ਿਤ ਕਰ ਦਿੱਤਾ ਗਿਆ। ਫਿਰ ਪੱਚੀ ਜਨਵਰੀ ਉੱਨੀ ਸੌ ਇਕਹੱਤਰ ਨੂੰ ਹਿਮਾਚਲ ਪ੍ਰਦੇਸ਼ ਨੂੰ ਭਾਰਤ ਦਾ ਅਠਾਰਵਾਂ ਰਾਜ ਬਣਾ ਦਿੱਤਾ ਗਿਆ। ਠੀਕ ਹੈ, ਕਦੋਂ? ਪੱਚੀ ਜਨਵਰੀ ਉੱਨੀ ਸੌ ਇਕਹੱਤਰ ਨੂੰ। ਇਸ ਕਰਕੇ ਪੱਚੀ ਜਨਵਰੀ ਨੂੰ ਹਿਮਾਚਲ ਪ੍ਰਦੇਸ਼ ਦਾ ਸਥਾਪਨਾ ਦਿਵਸ ਮਨਾਇਆ ਜਾਂਦਾ। ਠੀਕ ਹੈ, ਕਲੀਅਰ ਹੋਇਆ? ਤਾਂ ਹੁਣ ਤੁਸੀਂ ਧਿਆਨ ਦੇ ਵਿੱਚ ਰੱਖਣਾ, ਹਿਮਾਚਲ ਪ੍ਰਦੇਸ਼ ਦਾ ਸਥਾਪਨਾ ਦਿਵਸ ਪੱਚੀ ਜਨਵਰੀ ਨੂੰ ਮਨਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਵੀ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀਆਂ ਦੋ ਕੈਪੀਟਲ ਆ, ਇੱਕ ਵਿੰਟਰ ਤੇ ਇੱਕ ਸਮਰ। ਸਮਰ ਕੈਪੀਟਲ ਆ ਸ਼ਿਮਲਾ, ਵਿੰਟਰ ਕੈਪੀਟਲ ਆ ਧਰਮਸ਼ਾਲਾ। ਇੱਥੋਂ ਦੇ ਚੀਫ ਮਿਨਿਸਟਰ ਆ ਸੁਖਵਿੰਦਰ ਸਿੰਘ ਸੁੱਖੂ ਅਤੇ ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਗ੍ਰੇਟ ਹਿਮਾਲਿਅਨ ਨੈਸ਼ਨਲ ਪਾਰਕ ਆ, ਪਿਨ ਵੈਲੀ ਨੈਸ਼ਨਲ ਪਾਰਕ ਆ, ਇੰਡਰਕਿੱਲਾ ਨੈਸ਼ਨਲ ਪਾਰਕ ਆ, ਖੀਰ ਗੰਗਾ ਨੈਸ਼ਨਲ ਪਾਰਕ ਆ, ਸਿੰਬਲਵਾੜਾ ਨੈਸ਼ਨਲ ਪਾਰਕ ਆ, ਰੋਹੇਲਾ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਛਪੇਲੀ। ਹਿਮਾਚਲ ਪ੍ਰਦੇਸ਼ ਦੇ ਵਿੱਚ ਖਜਿਆਰ ਝੀਲ ਆ ਤੇ ਸ਼ਿਮਲਾ ਦੇ ਵਿੱਚ ਵਿੰਟਰ ਕਾਰਨੀਵਲ ਦਾ ਆਯੋਜਨ ਕੀਤਾ ਗਿਆ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਸਕੂਲ ਦੇ ਵਿੱਚ ਸਮੂਹਿਕ ਯੋਗਦਾਨ ਨੂੰ ਉਤਸ਼ਾਹਿਤ ਕਰਨ ਲਈ ਆਪਣਾ ਵਿਦਿਆਲਿਆ ਪ੍ਰੋਗਰਾਮ ਸ਼ੁਰੂ ਕੀਤਾ। ਹਿਮਾਚਲ ਪ੍ਰਦੇਸ਼ ਦੇ ਹੱਟੀ ਭਾਈਚਾਰੇ ਨੂੰ ਅਨੁਸੂਚਿਤ ਜਨਜਾਤੀ ਦਾ ਦਰਜਾ ਮਿਲਿਆ। ਹਿਮਾਚਲ ਪ੍ਰਦੇਸ਼ ਅਨਾਥ ਬੱਚਿਆਂ ਲਈ ਸਕੀਮ ਬਣਾਉਣ ਵਾਲਾ ਪਹਿਲਾ ਸੂਬਾ ਬਣਿਆ। ਹਿਮਾਚਲ ਪ੍ਰਦੇਸ਼ ਸਰਕਾਰ ਨੇ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਮੋਬਾਈਲ ਵੈਨ ਪ੍ਰੋਗਰਾਮ ਸ਼ੁਰੂ ਕੀਤਾ। ਨੈਕਸਟ ਕੁਐਸਚਨ ਆ, ਕਿਸ ਨੂੰ ਹਾਲ ਹੀ ਵਿੱਚ ਸੁਪਰੀਮ ਕੋਰਟ ਦੇ ਜਸਟਿਸ ਵਜੋਂ ਚੁਣਿਆ ਗਿਆ? ਹਾਂਜੀ, ਸੁਪਰੀਮ ਕੋਰਟ ਦੇ ਜਸਟਿਸ ਵਜੋਂ ਚੁਣਿਆ ਗਿਆ ਪ੍ਰਸੰਨਾ ਵੀ ਵਰਲੇ ਨੂੰ। Option B is the right answer. ਇਹਨਾਂ ਨੂੰ ਸਹੁੰ ਚੁਕਵਾਈ ਆ ਸੁਪਰੀਮ ਕੋਰਟ ਦੇ ਮੁੱਖ ਜੱਜ ਡੀ ਵਾਈ ਚੰਦਰਚੂੜ ਨੇ ਤੇ ਇਸ ਦੇ ਨਾਲ ਹੁਣ ਸੁਪਰੀਮ ਕੋਰਟ ਦੇ ਵਿੱਚ ਟੋਟਲ ਜੱਜਾਂ ਦੀ ਗਿਣਤੀ ਚੌਂਤੀ ਹੋ ਗਈ ਆ। ਠੀਕ ਹੈ, ਤੇ ਇਸ ਤੋਂ ਪਹਿਲਾਂ ਇਹ ਕਰਨਾਟਕ ਹਾਈ ਕੋਰਟ ਦੇ ਮੁੱਖ ਜੱਜ ਸੀ ਪ੍ਰਸੰਨਾ ਵੀ ਵਰਲੇ, ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਇੰਪੋਰਟੈਂਟ ਫੈਕਟ ਵੀ ਲਿਖੇ ਹੋਏ ਆ। ਇੰਪੋਰਟੈਂਟ ਫੈਕਟ ਦੀ ਵੈਸੇ ਤੁਹਾਨੂੰ ਜ਼ਰੂਰਤ ਨਹੀਂ, ਜੋ ਮੈਂ ਦੱਸਿਆ ਉਹ ਠੀਕ ਹੈ। ਠੀਕ ਹੈ, ਤੇ ਹੁਣ ਇੱਕ ਅਪਾਇੰਟਮੈਂਟ ਦੀ ਗੱਲ ਕੀਤੀ ਆ ਅਸੀਂ, ਤਾਂ ਪ੍ਰਸੰਨਾ ਕੁਮਾਰ ਆਚਾਰੀਆ N L C India limited ਦੇ ਵਿੱਤ ਨਿਰਦੇਸ਼ਕ ਬਣੇ। ਸੀਲਵਰਧਨ ਸਿੰਘ ਨੂੰ ਯੂ ਪੀ ਐਸ ਸੀ ਦਾ ਮੈਂਬਰ ਚੁਣਿਆ ਗਿਆ। ਸੀਲਵਰਧਨ ਸਿੰਘ ਯੂ ਪੀ ਐਸ ਸੀ ਦੇ ਮੈਂਬਰ ਬਣਿਆ ਤੇ ਮਹੇਸ਼ਵਰ ਰਾਓ ਨੂੰ ਬੰਗਲੌਰ ਮੈਟਰੋ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਸਮੀਰ ਕੁਮਾਰ ਸਿਨਹਾ ਰੱਖਿਆ ਮੰਤਰਾਲੇ ਵਿੱਚ ਡਾਇਰੈਕਟਰ ਜਨਰਲ ਬਣੇ। ਬਸਵ ਰਾਜੂ ਐਸ ਨੂੰ ਛੱਤੀਸਗੜ੍ਹ ਦੇ ਮੁੱਖ ਮੰਤਰੀ ਦਾ ਸਕੱਤਰ ਚੁਣਿਆ ਗਿਆ। ਅਸ਼ਵਨੀ ਗੁਪਤਾ ਨੂੰ ਅਡਾਨੀ ਪੋਰਟਸ ਅਤੇ ਸਪੈਸ਼ਲ ਇਕਨੋਮਿਕ ਜ਼ੋਨ ਦੇ ਸੀਈਓ ਚੁਣਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸੀਨੀਅਰ ਯੂਰੋ ਕਿਊ ਸਕੂਲ ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਬਣਿਆ? ਹਾਂਜੀ, ਸੀਨੀਅਰ ਯੂਰੋ ਕਿਊ ਸਕੂਲ ਜਿੱਤਣ ਵਾਲਾ ਪਹਿਲਾ ਭਾਰਤੀ ਬਣਿਆ ਵਾ Jyoti Randhawa. Option A is a right answer. ਇਹ ਇੱਕ ਗੋਲਫਰ ਆ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਜੋਤੀ ਰੰਧਾਵਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.